ਡਿਜ਼ਾਈਨ ਹੋਰ ਲੈ ਕੇ ਆਏ ਪਿਓਰ ਜਾਮ ਕਾਟਨ ਦੇ ਉੱਪਰ। ਪ੍ਰੋਪਰ ਗਲੇ ਦਾ ਕੰਮ ਜੀ, ਪ੍ਰੋਪਰ ਘੇਰੇ ਦਾ ਕੰਮ ਜੀ, ਪ੍ਰੋਪਰ ਬਾਜੂ ਦਾ ਕੰਮ ਜੀ, ਸੌਰੀ, ਦੁਪੱਟੇ ਦਾ ਕੰਮ ਜੀ। ਆਹ ਨਾਲ ਪ੍ਰੋਪਰ ਆਣਗੇ ਬਾਜੂ ਜੀ, ਪੂਰੀ ਹੈਵੀ ਬਾਜੂ ਹੈ। ਮਾਰਕੀਟ ਸੂਟ ਵਿਕਦਾ 1500 ਤੋਂ ਲੈ ਕੇ 1800 ਦਾ, ਆਪਾਂ ਰੇਟ ਰੱਖਿਆ ਹੈ ਓਨਲੀ 1100 ਤੇ 40 ਰੁਪਏ ਜੀ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, 1140 ਰੁਪਏ ਸੂਟ ਹੈ ਜੀ। ਬੜਾ ਸੋਹਣਾ ਡਿਜ਼ਾਈਨ ਹੈ, ਬੜੀ ਵਧੀਆ ਡਿਜ਼ਾਈਨਿੰਗ ਹੈ ਜੀ। ਬਹੁਤ ਹੀ ਵਧੀਆ ਚੀਜ਼ ਆਊਗੀ, ਬਹੁਤ ਹੀ ਸੋਹਣੇ ਡਿਜ਼ਾਈਨ ਆਣਗੇ ਜੀ। ਬਹੁਤ ਹੀ ਵਧੀਆ ਡਿਜ਼ਾਈਨ ਸੀ, ਬਹੁਤ ਹੀ ਵਧੀਆ ਕਲੈਕਸ਼ਨ ਸੀ। ਆ ਲਓ, ਪਿਓਰ ਵਿਸਕੋਸ ਦਾ ਸੂਟ ਜੀ। ਲੰਬਾਈ ਚਾਹੇ ਤੁਸੀਂ 50 ਇੰਚ ਤੱਕ ਕਰ ਲਿਓ। ਕਲਰ ਆਏਗਾ ਪਿਸਤਾ ਗ੍ਰੀਨ ਜੀ। ਜੋ ਕੱਪੜੇ ਦੀ ਕੁਆਲਿਟੀ ਆਏਗੀ, ਉਹ ਰਹੇਗੀ ਬਹੁਤ ਹੀ ਸੋਹਣੀ ਜੀ। ਕੰਮ ਦੇਖੋ ਪਹਿਲੇ ਸੂਟ ਦਾ ਕਿੰਨਾ ਸੋਹਣਾ ਹੋਇਆ ਪਿਆ। ਬਹੁਤ ਹੀ ਸੋਹਣੇ ਸੂਟ ਹੈ, ਬਹੁਤ ਹੀ ਬੰਬ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਕਲਰ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ Jassi di hatti ਪਰ ਜੀ, ਬੱਸ ਸਟੈਂਡ ਮੋਰਿੰਡੇ ਬਿਲਕੁਲ ਸਾਹਮਣੇ। ਦੁਪੱਟਾ ਆਏਗਾ ਵਿਸਕੋਸ ਚਨੌਨ ਦਾ ਜੀ। ਕੰਮ ਵੀ ਸੁਥਰੇ ਹੈ, ਡਿਜ਼ਾਈਨ ਵੀ ਵਧੀਆ ਹੈ। ਕਿੰਨਾ ਰੇਟ ਹੈ ਸ਼ੰਕਰ ਸੂਟ ਦਾ ਵੀਰੇ? ਇਹ ਸੂਟ ਆਏਗਾ 1970 ਰੁਪਏ ਦਾ। ਪਿਓਰ ਵਿਸਕੋਸ ਚਨੌਨ ਦਾ ਦੁਪੱਟਾ ਆਏਗਾ, ਫੋਰ ਸਾਈਡਡ, ਫੋਰ ਸਾਈਡ ਦੁਪੱਟਾ ਆਏਗਾ ਪਿਓਰ ਚਨੌਨ ਦਾ, ਨਾਲ ਲੈਸਿਸ ਦਾ ਕੰਮ ਹੋਇਆ ਪਿਆ ਹੈ। ਬੜੀ ਪਿਆਰੀ ਡਿਜ਼ਾਈਨਿੰਗ ਹੈ, ਸਿੰਪਲ ਸੋਬਰ ਸੂਟ ਹੈਗੇ ਆ। ਜਿਹੜੇ ਆਪਣੇ ਸੂਟ ਵੀ ਪਾਰਟੀ ਵੇਅਰ ਹੋਵੇ, ਹੋਵੇ ਵੀ ਗਰਮੀ ਦਾ, ਹੋਵੇ ਵੀ ਐਲੀਗੈਂਟ, ਹੋਵੇ ਵੀ ਘੈਂਟ, ਹੋਵੇ ਵੀ ਬੰਬ, ਹੋਵੇ ਵੀ ਸਰਦਾਰੀ, ਹਰੇਕ ਚੀਜ਼ ਇਸ ਸੂਟ ਦੇ ਅੰਦਰ ਹੈਗੀ ਹੈ। ਸਰਦਾਰੀ, ਬੰਬ, ਘੈਂਟ, ਅੱਤ ਤੇ ਜਮੇ ਸਿਰਾ, ਉਹ ਚੀਜ਼ ਹੋਈ ਵੀ ਸੂਟ ਦੇ ਅੰਦਰ ਜੀ ਇਹਦੇ। ਲਿਆਓ ਜੀ ਨੈਕਸਟ ਡਿਜ਼ਾਈਨ। ਆ ਲਓ ਜੀ, ਪਿਓਰ ਵਿਸਕੋਸ ਦਾ ਸੂਟ, ਪਿਓਰ ਚਨੌਨ ਦੇ ਦੁਪੱਟੇ ਗੈਲ। ਉੱਪਰ ਦੇਖੀ ਵੀਰਾ ਸੂਟ ਮਾੜਾ ਜਿਹਾ। ਪਿਓਰ ਹੈਂਡ ਵਰਕ ਦਾ ਆਈਡੀਆ ਹੈ। ਕੰਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣਾ ਕੰਮ ਹੈ। ਨਾਲ ਰਹੇਗੇ ਬਾਜੂ ਜੀ, ਪ੍ਰੋਪਰ ਰਹਿਣਗੇ ਬਾਜੂ ਜੀ। ਜੇ ਸੂਟ ਦੀ ਮੇਨ ਟੌਰ ਹੈ, ਉਹ ਬਣਨੀ ਦੁਪੱਟੇ ਗੈਲ। ਚੈਲੰਜ ਕਰ ਦਾਂਗੇ, ਇਹ ਦੁਪੱਟਾ ਤੁਸੀਂ ਦੇਖਿਆ ਨਹੀਂ ਹੋਊਗਾ। ਲੋਕਾਂ ਰੇਟ ਕੀ ਬੰਦੇ ਹੈ ਦੁਪੱਟੇ ਦੇਖ ਕੇ? 3690 ਰੁਪਏ, 3790 ਰੁਪਏ। ਆਪਣਾ ਰੇਟ ਪਤਾ ਕੀ ਆਊਗਾ ਜੀ? ਆਪਣਾ ਰੇਟ ਆਏਗਾ ਓਨਲੀ ਤੇ ਓਨਲੀ 2350 ਰੁਪਏ। ਪਿਓਰ ਚਨੌਨ ਦਾ ਦੁਪੱਟਾ, ਟੂ ਸਾਈਡ ਹੈਵੀ, ਨਾਲ ਵਾਈਟ ਪਰਲ ਲੈਸ। ਦੁਪੱਟਾ ਲੈਂਥ ਆਏਗਾ 2.5 ਮੀਟਰ ਜੀ। Four sided white pearl lace, totally ਗੋਟਾ ਪੱਤੀ concept plus thread combination designing with original ਗੋਟਾ ਪੱਤੀ ਪੈਚ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਕਲਰ ਹੈ। ਦੇਖੋ ਕਲਰ ਕਿੰਨੇ ਸੋਹਣੇ ਹੈ। ਇਹ ਬਿਲਕੁਲ ਐਲੀਗੈਂਟ ਜਿਹੇ ਕਲਰ ਆ ਗਏ। ਜੇ ਆਪਾਂ ਕਹਿੰਦੇ ਅਲੱਗ ਜਿਹੇ ਕਲਰ ਸਾਨੂੰ ਚਾਹੀਦੇ ਆ ਵੀ ਗਰਮੀ ਆ ਗਈ, ਕੋਈ ਲਾਲ ਨਹੀਂ ਚਾਹੀਦਾ, ਕੋਈ ਪੀਲਾ ਨਹੀਂ ਚਾਹੀਦਾ, ਕੋਈ ਮਜੈਂਟਾ ਨਹੀਂ ਚਾਹੀਦਾ। ਅਫਸਰੀ ਕਲਰ ਆ ਗਏ, ਅਫਸਰੀ ਡਿਜ਼ਾਈਨ ਆ ਗਏ ਜੀ। ਚਾਹੇ ਕੋਈ ਮੈਡਮ ਮੁੱਖ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਇੰਜੀਨੀਅਰ ਹੈ, ਸੂਟ ਇਸ ਤੋਂ ਸੋਹਣਾ ਨਹੀਂ ਪਾਇਆ ਹੋਊਗਾ। ਆਹੀ ਵੱਡੇ ਵੱਡੇ ਸੂਟ ਵਿਕਦਾ 4000 ਦਾ, 4500 ਦਾ। ਅਸੀਂ ਰੇਟ ਰੱਖਿਆ 2350 ਰੁਪਏ। ਓਪਨ ਚੈਲੰਜ, ਖੁੱਲ੍ਹ ਕੇ ਫੁੱਲ ਬਟਾ ਫੁੱਲ ਜੀ। ਜਿੱਥੇ ਮਰਜ਼ੀ ਘੁੰਮ ਕੇ ਆ ਜਿਓ, ਜਿੱਥੇ ਮਰਜ਼ੀ ਲੱਭ ਕੇ ਆ ਜਿਓ, ਇਹ ਸੂਟ ਮਿਲਣੇ ਸਿਰਫ ਤੁਹਾਡੇ ਜੱਸੀ ਭਰਾ ਕੋਲ ਜੀ। ਜੱਸੀ ਭਰਾ ਕਿਹੜਾ ਜੀ? ਬੱਸ ਸਟੈਂਡ ਮੋਰਿੰਡੇ ਵਾਲਾ, ਜਿਹਨੇ ਅੱਤ ਕਰਾਈ ਵੀ ਹੈ ਰੇਟਾਂ ਦੇ ਅੰਦਰ, ਸੂਟਾਂ ਦੇ ਅੰਦਰ, ਡਿਜ਼ਾਈਨਿੰਗ ਦੇ ਅੰਦਰ। ਸੋ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ, ਆਪਣੇ ਭਰਾ ਨੂੰ ਹੌਸਲਾ ਦੇਣਾ ਵੀ ਵੱਧ ਤੋਂ ਵੱਧ ਵੀਡੀਓ ਬਣਾਈਏ, ਥੋੜਾ ਵੱਧ ਤੋਂ ਵੱਧ ਫਾਇਦਾ ਕਰੀਏ ਜੀ।